ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਜਿਹੀ ਕਹਾਣੀ ਆ। ਇੱਕ ਮੁੰਡਾ, ਰਾਜੂ ਨਾਮ ਦਾ ਮੁੰਡਾ, ਇੱਕ ਹੋਟਲ 'ਚ ਕੰਮ ਕਰਦਾ ਹੁੰਦਾ, ਇੱਕ ਸ਼ਹਿਰ 'ਚ ਆ। ਸ਼ਹਿਰ ਦੇ ਵਿੱਚ ਹੋਟਲ ਆ ਅਤੇ ਉਹ ਰਾਜੂ ਨਾਂ ਦਾ ਮੁੰਡਾ ਉਸ ਹੋਟਲ ਦੇ ਵਿੱਚ ਕੰਮ ਕਰਦਾ ਹੁੰਦਾ, ਵੇਟਰ ਦਾ ਕੰਮ। ਅਤੇ ਬੰਦਾ ਬੜਾ ਇੰਨਾ ਪੋਜ਼ੀਟਿਵ ਹੁੰਦਾ ਵੀ ਹਰੇਕ ਨਾਲ ਹਾਸੇ ਮਜ਼ਾਕ 'ਚ ਗੱਲ ਕਰਨੀ ਅਤੇ ਹਰੇਕ ਨੂੰ ਜੀ ਹਜ਼ੂਰੀ ਕਰਨੀ ਉਹਨੇ। ਤਾਂ ਹਰੇਕ ਉਹਨੂੰ ਮਜ਼ਾਕ ਕਰਕੇ ਜਾਂ ਵਧੀਆ ਸਤਿਕਾਰ ਨਾਲ ਬੁਲਾਉਂਦੇ ਹੁੰਦੇ ਸੀਗੇ। ਅਤੇ ਜਦੋਂ ਉਹਨਾਂ ਨਾਲ ਇਹ ਉਹ ਹਰੇਕ ਨੂੰ ਵਧੀਆ ਤਰੀਕੇ ਨਾਲ ਮਤਲਬ ਕਿ ਬੁਲਾਉਂਦਾ ਸੀ ਹਾਸੇ ਮਜ਼ਾਕ ਨਾਲ। ਅਤੇ ਇੱਕ ਦਿਨ ਕੀ ਹੁੰਦਾ ਅਤੇ ਉਹਨੂੰ ਕਈ ਇਹ ਗੱਲ ਕਹਿੰਦੇ ਵੀ ਤੇਰਾ ਵੀ ਵਧੀਆ ਪੜ੍ਹਿਆ ਲਿਖਿਆ ਵੀ ਆ ਤੂੰ, ਅਤੇ ਤੂੰ ਹੋਰ ਕੋਈ ਨੌਕਰੀ ਕਰ ਲੈ, ਵਧੀਆ ਹਾਸੇ ਮਜ਼ਾਕ ਵਾਲਾ ਬੰਦਾ। ਅਤੇ ਉਹ ਕਹਿੰਦਾ, ਨਹੀਂ, ਮੈਨੂੰ ਇਹ ਕੰਮ ਕਰਨ 'ਚ ਸ਼ੌਂਕ ਆ ਲੱਗਦਾ ਅਤੇ ਮੈਂ ਇਹੀ ਕੰਮ ਕਰਨਾ ਵਾ, ਮੈਂ ਆਪਦੀ ਮਰਜ਼ੀ ਨਾਲ ਕਰਦਾ ਵਾਂ। ਅਤੇ ਉਹ ਆਪਣੇ ਆਪ 'ਚ ਖੁਸ਼ ਹੁੰਦਾ ਵਾ ਰਾਜੂ। ਅਤੇ ਇੱਕ ਦਿਨ ਕੀ ਹੁੰਦਾ ਵਾ, ਉਸੇ ਰੈਸਟੋਰੈਂਟ ਦੇ ਵਿੱਚ ਚੋਰੀ ਹੋ ਜਾਂਦੀ ਆ। ਚੋਰੀ ਹੁੰਦੀ ਆ ਅਤੇ ਉਹ ਰਾਤ ਨੂੰ ਨਾ ਉਹ ਮੂਹਰਲਾ ਗੇਟ ਤਾਂ ਲਾ ਦਿੰਦਾ ਅਤੇ ਪਿਛਲਾ ਗੇਟ ਉਹਨੂੰ ਲਾਉਣ ਦਾ ਚੇਤਾ ਭੁੱਲ ਜਾਂਦਾ। ਜਦੋਂ ਪਿਛਲਾ ਗੇਟ ਲਾਉਣਾ ਉਹਨੂੰ ਚੇਤਾ ਭੁੱਲ ਜਾਂਦਾ ਵਾ, ਤਾਂ ਪਿੱਛੋਂ ਦੀ ਚੋਰ ਵੜ ਜਾਂਦੇ ਆ। ਪਿੱਛੋਂ ਦੀ ਚੋਰ ਵੜ ਜਾਂਦੇ ਆ ਅਤੇ ਜਦੋਂ ਚੋਰ ਵੜ ਜਾਂਦੇ ਆ ਅਤੇ ਉਹ ਜਿਹੜੀ ਤਿਜੋਰੀ ਹੁੰਦੀ ਆ, ਉਹਨੂੰ ਪਾਸਵਰਡ ਲੱਗਾ ਹੁੰਦਾ ਵਾ ਅਤੇ ਚੋਰ ਉਹਨੂੰ ਕਹਿੰਦੇ ਆ ਵੀ ਇਹਦਾ ਪਾਸਵਰਡ ਖੋਲ੍ਹ। ਅਤੇ ਉਹ ਹਰਫਲਿਆ ਪਿਆ ਹੁੰਦਾ ਵੀ ਮੈਂ ਕਰਾਂ ਤਾਂ ਕਰਾਂ ਕੀ, ਇਕੱਲਾ ਉੱਥੇ ਰੈਸਟੋਰੈਂਟ 'ਚ ਪਿਆ ਰਾਤ ਨੂੰ ਉਹ। ਅਤੇ ਉਹ ਪਾਸਵਰਡ ਜਾਣ ਬੁੱਝ ਕੇ ਗਲਤ ਲਾਈ ਜਾਂਦਾ। ਇੱਕ ਉਹਦੇ ਹੱਥ ਕੰਬਦੇ ਹੁੰਦੇ ਉਹਦਾ, ਤੁਸੀਂ ਸੋਚੋ ਕਿਹੋ ਜਿਹਾ ਮਾਹੌਲ ਹੋਊਗਾ। ਉਹਦੇ ਹੱਥ ਕੰਬਦੇ ਪਏ ਹੁੰਦੇ ਆ, ਇੱਕ ਉਹਦੇ ਸਿਰ 'ਤੇ ਬੰਦੂਕ ਤਾਣੀ ਹੁੰਦੀ ਆ ਵੀ ਤੈਨੂੰ ਮਾਰ ਦਾਂਗੇ। ਅਤੇ ਉਹ ਕਰਦੇ ਤਿੰਨ ਚਾਰ ਵਾਰੀ ਗਲਤ ਪਾਸਵਰਡ ਲਾਈ ਜਾਂਦਾ, ਨਹੀਂ ਪਤਾ ਲੱਗਦਾ ਉਹਨੂੰ। ਅਤੇ ਉਹ ਇੱਕ ਚੋਰ ਆਉਂਦਾ ਵਾ, ਉਹ ਬੜਾ ਹਰਖਿਆ ਪਿਆ ਹੁੰਦਾ ਵਾ ਅਤੇ ਉਹਦੇ ਗੋਲੀ ਮਾਰ ਦਿੰਦਾ ਵਾ। ਜਦੋਂ ਗੋਲੀ ਮਾਰ ਦਿੰਦਾ ਉਹਦੇ, ਤਾਂ ਉਹ ਮਤਲਬ ਕਿ ਬੇਹੋਸ਼ ਹੋ ਜਾਂਦਾ, ਡਿੱਗ ਪੈਂਦਾ ਵਾ, ਹੈ ਨਾ। ਮਰਦਾ ਨਹੀਂ, ਬੇਹੋਸ਼ ਹੋ ਜਾਂਦਾ ਉੱਥੇ ਵੀ ਮਰਨ ਕਿਨਾਰੇ ਹੁੰਦਾ ਵਾ, ਹੈ ਨਾ। ਅਤੇ ਇਹਨਾਂ ਨੂੰ ਉਹਦਾ ਵੀ ਰੈਸਟੋਰੈਂਟ ਦੇ ਵਿੱਚ ਹੋਰ ਲੋਕ ਆ ਜਾਂਦੇ, ਖੜਕਾ ਖੁੜਕਾ ਸੁਣ ਕੇ ਨੇੜੇ ਤੇੜੇ ਦੇ ਅਲਾਰਮ ਵੱਜ ਜਾਂਦੇ ਆ ਅਤੇ ਚੋਰ ਭੱਜ ਜਾਂਦੇ ਆ। ਅਤੇ ਜਦੋਂ ਉਹ ਲੋਕ ਆਉਂਦੇ ਆ ਅਤੇ ਉਹ ਕੀ ਕਰਦੇ ਆ, ਰਾਜੂ ਨੂੰ ਉੱਥੋਂ ਚੱਕਦੇ ਆ ਅਤੇ ਨੇੜੇ ਦੇ ਹੋਸਪਿਟਲ 'ਚ ਲੈ ਜਾਂਦੇ ਆ ਅਤੇ ਨੇੜੇ ਦੇ ਹੋਸਪਿਟਲ 'ਚ ਲੈ ਕੇ ਜਾਂਦੇ ਆ, ਉਹਨੂੰ ਬਚਾਉਂਦੇ ਆ ਅਤੇ ਉਹ ਮਤਲਬ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਆ। ਡਾਕਟਰ ਉਹਨੂੰ ਬਚਾ ਲੈਂਦੇ ਕਿਸੇ ਤਰੀਕੇ ਨਾਲ, ਉਹਦਾ ਆਪਰੇਸ਼ਨ ਕਰਦੇ ਆ, ਵੀ ਬਚ ਜਾਂਦਾ ਉਹ ਰਾਜੂ। ਤਾਂ ਉਹ ਇੱਕ ਚੀਜ਼ ਦੱਸਦਾ ਵਾ ਵੀ ਜਦੋਂ ਉਹ ਬਚ ਜਾਂਦਾ ਵਾ, ਕੁਛ ਮਹੀਨਿਆਂ ਬਾਅਦ ਹੀ ਉਹਦਾ ਜਿਹੜਾ ਰੈਸਟੋਰੈਂਟ ਦਾ ਮਾਲਕ ਹੁੰਦਾ ਹੋਟਲ ਦਾ, ਉਹ ਰਾਜੂ ਨੂੰ ਘਰੇ ਉਹਦੇ ਪਤਾ ਲੈਣ ਜਾਂਦਾ ਵੀ ਕਿਵੇਂ ਠੀਕ ਠਾਕ ਆ ਤੂੰ। ਜਦੋਂ ਉਹ ਉਹਨੂੰ ਪਤਾ ਲੈਣ ਜਾਂਦਾ ਵੀ ਠੀਕ ਠਾਕ ਆ ਤੂੰ, ਹੈ ਨਾ, ਉਹਨੂੰ ਪੁੱਛਦਾ ਵਾ, ਤਾਂ ਉਹ ਕਹਿੰਦਾ ਹਾਂ ਮੈਂ ਬਹੁਤ ਵਧੀਆ ਵਾਂ, ਖੁਸ਼ ਆ, ਹਾਸੇ ਮਜ਼ਾਕ 'ਚ ਉਹਨੂੰ ਕਹਿੰਦਾ ਵਾ ਅਤੇ ਬੜਾ ਪੋਜ਼ੀਟਿਵ ਉਹਨੂੰ ਜਵਾਬ ਦਿੰਦਾ ਵਾ। ਤਾਂ ਉਹ ਹੋਟਲ ਦਾ ਜਿਹੜਾ ਮਾਲਕ ਆ ਰਾਜੂ ਨੂੰ ਕਹਿੰਦਾ ਵਾ, ਕਹਿੰਦਾ ਯਾਰ ਤੂੰ, ਮੈਂ ਤੈਨੂੰ ਪਹਿਲਾਂ ਵੀ ਜਦੋਂ ਗੱਲਬਾਤ ਹੁੰਦੀ ਹੁੰਦੀ ਸੀ ਤਾਂ ਤੂੰ ਪਹਿਲਾਂ ਵੀ ਇੱਦਾਂ ਹੀ ਜਵਾਬ ਦਿੰਦਾ ਹੁੰਦਾ ਸੀਗਾ ਅਤੇ ਤੂੰ ਹੁਣ ਵੀ ਇਹੀ ਇੱਦਾਂ ਹੀ ਹੱਸ ਕੇ ਜਵਾਬ ਦਿੰਦਾ ਵਾ। ਤਾਂ ਉਹ ਕਹਿੰਦਾ ਵੀ ਇਹ ਮੇਰੇ ਲਹਿਜੇ 'ਚ ਆ, ਮੈਨੂੰ ਵੀ ਹਮੇਸ਼ਾ ਪੋਜ਼ੀਟਿਵ ਹੀ ਰਹਿੰਦਾ ਮੈਂ, ਵੀ ਮੈਂ ਇਹ ਚੀਜ਼ ਨਹੀਂ ਮੈਂ ਸੋਚਦਾ। ਤਾਂ ਅੱਛਾ, ਅਤੇ ਉਹ ਕਹਿੰਦਾ ਵੀ ਹੁਣ ਕਿਵੇਂ ਕਰਨਾ? ਉਹ ਕਹਿੰਦਾ ਮੈਂ ਠੀਕ ਆ, ਵਧੀਆ, ਕੋਈ ਨਹੀਂ ਮੈਂ ਜੁਆਇਨ ਕਰੂੰਗਾ। ਅਤੇ ਉਹ ਕਹਿੰਦਾ ਵੀ ਉਹਦਾ ਟਰੀਟਮੈਂਟ ਵੀ ਘਰੇ ਉਹ ਆ ਗਿਆ ਸੀ, ਸਹੀ ਸਲਾਮਤ ਸੀਗਾ। ਅਤੇ ਉਹ ਕਹਿੰਦਾ ਯਾਰ ਤੂੰ ਕਿੱਦਾਂ ਹੈਂਡਲ ਕੀਤਾ? ਉਹ ਕਹਿੰਦਾ ਮੈਨੂੰ ਸਾਰਾ ਕੁਛ ਪਤਾ ਸੀਗਾ ਵੀ ਆਹ ਚੀਜ਼ ਹੋ ਰਹੀ ਮੇਰੇ ਨਾਲ। ਜਦੋਂ ਮੈਨੂੰ ਹਸਪਤਾਲ ਲੈ ਕੇ ਗਏ ਡਾਕਟਰ, ਨਰਸਾਂ, ਮੈਂ ਆਪਰੇਸ਼ਨ ਥੀਏਟਰ 'ਚ ਪਹੁੰਚ ਗਿਆ ਸੀਗਾ। ਕਹਿੰਦਾ ਨਰਸ ਨੇ ਮੈਨੂੰ ਇਹ ਚੀਜ਼ ਤੱਕ ਪੁੱਛੀ ਸੀਗੀ ਵੀ ਤੈਨੂੰ ਕਿਸੇ ਚੀਜ਼ ਤੋਂ ਅਲਰਜੀ ਤਾਂ ਨਹੀਂ? ਅਤੇ ਉਹਨੇ ਕਹਿੰਦਾ ਮੈਂ ਉਹਨੂੰ ਇਹ ਚੀਜ਼ ਕਹੀ ਸੀ ਮੈਨੂੰ ਅਲਰਜੀ ਆ ਵੀ ਬੰਦੂਕ ਦੀ ਗੋਲੀ ਤੋਂ। ਤਾਂ ਉਹ ਨੇੜੇ ਤੇੜੇ ਉਹਦੇ ਸਾਰੇ ਸੀਗੇ, ਉਹ ਹੱਸ ਪਏ ਸੀਗੇ ਵੀ ਹਾਂ ਯਾਰ ਬੰਦਾ ਮੌਤ ਦੇ ਕਿਨਾਰੇ ਪਿਆ ਵਾ ਅਤੇ ਉਹਨਾਂ ਨੂੰ ਵੀ ਇੱਕ ਡਰ ਸੀਗਾ ਵੀ ਇਹ ਬੰਦਾ ਮਰਨ ਕਿਨਾਰੇ ਆ, ਅਸੀਂ ਇਹਨੇ ਮਰ ਜਾਣਾ ਅਤੇ ਅਸੀਂ ਇਹਨੂੰ ਬਚਾਉਣਾ ਕਿਸੇ ਤਰੀਕੇ ਨਾਲ, ਅਤੇ ਉਹਨੂੰ ਬਚਾ ਵੀ ਲੈਂਦੇ। ਜਦੋਂ ਉਹਨੂੰ ਨਰਸ ਕਹਿੰਦੀ ਹੈ ਵੀ ਤੈਨੂੰ ਅਲਰਜੀ, ਉਹ ਕਹਿੰਦਾ ਮੈਨੂੰ ਗੋਲੀ ਤੋਂ ਅਲਰਜੀ ਆ, ਤਾਂ ਸਾਰੇ ਹੱਸਦੇ ਆ ਅਤੇ ਉਹਨੂੰ ਕਿਸੇ ਤਰੀਕੇ ਨਾਲ ਬਚਾ ਲੈਂਦੇ ਆ। ਅਤੇ ਇੰਨਾ ਪੋਜ਼ੀਟਿਵ ਬੰਦਾ ਸੀਗਾ ਅਤੇ ਉਹ ਘਰੇ ਆ ਜਾਂਦਾ, ਠੀਕ ਹੋ ਜਾਂਦਾ ਵਾ। ਸਿੱਖਣ ਨੂੰ ਇਹ ਮਿਲਦੀ ਆ, ਫਿਰ ਉਹ ਜੁਆਇਨ ਕਰ ਲੈਂਦਾ ਵਾ ਵਧੀਆ, ਉਸੇ ਤਰ੍ਹਾਂ ਉਹਦਾ ਰੋਜ਼ਮੱਰਾ ਤਰ੍ਹਾਂ ਜ਼ਿੰਦਗੀ ਚੱਲਦੀ ਉਵੇਂ ਚੱਲਦੀ, ਖੁਸ਼ ਪੋਜ਼ੀਟਿਵ ਰਹਿੰਦਾ ਉਹ। ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਲੋਕ ਵੀ ਇਹ ਨਹੀਂ ਸੋਚਣਾ ਵੀ ਅਸੀਂ ਸਾਡੀ ਵੀ ਪੋਸਟ ਕੀ ਆ ਜਾਂ ਅਸੀਂ ਕਿੱਥੇ ਆ। ਕਹਿਣ ਦਾ ਭਾਵ ਆ ਸਮੇਂ ਨੂੰ ਕਿੱਦਾਂ ਇੰਜੋਏ ਕਰ ਰਹੇ ਆ, ਕਿਵੇਂ ਪੋਜ਼ੀਟਿਵ ਰਹਿ ਰਹੇ ਆ, ਵੀ ਉਹਨਾਂ ਦੀ ਪੋਜ਼ੀਟਿਵਿਟੀ ਦਾ ਕਾਰਨ ਕੀ ਹੁੰਦਾ ਵਾ, ਉਹ ਆਪਣੇ ਆਪ 'ਚ ਖੁਸ਼ ਆ, ਆਪਣੇ ਦਿਲੇ ਮਿਜ਼ਾਜ 'ਚ ਖੁਸ਼ ਰਹਿ ਕੇ ਕੰਮ ਕਰਨਾ ਉਹਨਾਂ ਨੇ। ਵੀ ਇਹ ਸੀ ਇੱਕ ਛੋਟੀ ਜਿਹੀ ਕਹਾਣੀ, ਵੀ ਇਹ ਨਹੀਂ ਵੀ ਮੈਂ ਮੁਸੀਬਤ 'ਚ ਹਾਂ ਵੀ ਮੈਂ ਤਾਂ ਵੀ ਉਦੋਂ ਪੋਜ਼ੀਟਿਵ ਨਹੀਂ, ਹੁਣ ਵੀ ਪੋਜ਼ੀਟਿਵ ਹੀ ਮੈਂ, ਠੀਕ ਆ। ਸੋ ਆਸ ਕਰਦਾ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।